ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਸਿਵਲ ਪ੍ਰਸ਼ਾਸਨ ਪੂਰਾ ਚੌਕਸ ਰਹਿੰਦਾ ਹੈਗਾ, ਉੱਥੇ ਪੰਜਾਬ ਪੁਲਿਸ ਦੀ ਵੀ ਪੂਰੀ ਭੂਮਿਕਾ ਰਹਿੰਦੀ ਹੈਗੀ ਆ, ਜਿਸ ਨੂੰ ਲੈ ਕੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਜਿਹੜੇ ਪੂਰੇ ਪ੍ਰਬੰਧ ਕੀਤੇ ਗਏ ਹੈਗੇ ਆ ਤਾਂ ਜੋ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਅਮਨ ਸ਼ਾਂਤੀ ਨਾਲ ਕਰਵਾਈਆਂ ਜਾਣ, ਜਿਸ ਨੂੰ ਲੈ ਕੇ ਜਿਹੜਾ ਅੱਜ ਫਲੈਗ ਮਾਰਚ ਕੱਢਿਆ ਗਿਆ ਹੈਗਾ ਐਸਐਸਪੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਅਗਵਾਈ ਥੱਲੇ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿਹੜਾ ਕਿਸ ਤਰ੍ਹਾਂ ਦੇ ਜਿਹੜਾ ਹੈਗਾ ਫਲੈਗ ਮਾਰਚ ਜਿਹੜਾ ਹੈਗਾ ਚੇਤਾਵਨੀ ਦਿੰਦਾ ਹੈਗਾ ਵੀ ਜਿਹੜੇ ਗਲਤ ਅਨਸਰ ਹੈ ਜਿਹੜੇ ਹੈਗੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕੋਈ ਸ਼ਰਾਰਤਬਾਜ਼ੀ ਨਾ ਕਰ ਸਕਣ।
ਅੱਜ ਅਸੀਂ ਪੂਰੇ ਮੁਕਤਸਰ ਡਿਸਟ੍ਰਿਕਟ ਦੇ ਵਿੱਚ ਚਾਰ ਥਾਵਾਂ 'ਤੇ ਅਸੀਂ ਚਾਰ ਵੱਖ-ਵੱਖ ਟੀਮ ਬਣਾ ਕੇ ਔਰ ਫਲੈਗ ਮਾਰਚ ਕੰਡਕਟ ਕਰਵਾ ਰਹੇ ਹੈਗੇ ਔਰ ਅਸੀਂ ਰੈਗੂਲਰ ਬੇਸਿਸ 'ਤੇ ਜੋ ਕ੍ਰਿਮੀਨਲਸ ਹੈਗੇ, ਉਹਨਾਂ ਦੇ ਘਰਾਂ ਦੇ ਉੱਪਰ ਅਸੀਂ ਕਾਸੋ ਵੀ ਕਰ ਰਹੇ ਹੈਗੇ ਤਾਂ ਕਿ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਡਰ ਪੈਦਾ ਰਹੇ ਕਿ ਪੁਲਿਸ ਕभी ਵੀ ਕਿਸੇ ਵੀ ਟਾਈਮ ਉੱਥੇ ਆ ਕੇ ਦਬਿਸ਼ ਦੇ ਸਕਦੀ ਹੈਗੀ। ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ, ਬਿਲਕੁਲ ਨਿਡਰ ਹੋ ਕੇ ਔਰ ਆਪਣੇ ਮਤ ਦਾ ਪ੍ਰਯੋਗ ਕरें। ਪੁਲਿਸ ਚੌਵੀ ਬਾਈ ਸੱਤ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈਗੀ।
ਬੇਸ਼ੱਕ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਨਾਲ ਦੂਜੀਆਂ ਸਟੇਟਾਂ ਦੀਆਂ ਸਰਹੱਦਾਂ ਵੀ ਲੱਗਦੀਆਂ ਹੈਗੀਆਂ, ਉਸ ਨੂੰ ਲੈ ਕੇ ਜਿਹੜਾ ਕਿਸ ਤਰ੍ਹਾਂ ਪ੍ਰਬੰਧ ਕੀਤੇ ਗਏ? ਬੇਸ਼ੱਕ ਦੂਜੀਆਂ ਸਟੇਟਾਂ ਦੇ ਵਿੱਚ ਜਿਹੜੇ ਹੈਗੇ ਆ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਇੰਤਜ਼ਾਮ?
ਜੈਸੇ ਆਜ ਦੇਖੋ, ਰਾਜਸਥਾਨ ਦੇ ਵਿੱਚ ਸਾਡੀ ਸਰਹੱਦ ਲੱਗਦੀ ਹੈਗੀ ਹਨੂਮਾਨਗੜ੍ਹ, ਉੱਥੇ ਵੀ ਸਾਡੇ ਛੇ ਜੋ ਇਨਕੋ ਇੰਟਰ ਇੰਟਰ ਪੁਆਇੰਟ ਹੈਗੇ, ਉੱਥੇ ਅਸੀਂ ਸਰਹੱਦ ਨੂੰ ਬਿਲਕੁਲ ਸੀਲ ਕੀਤਾ ਹੋਇਆ ਹੈ ਤਾਂ ਕਿ ਕੋਈ ਵੀ ਡਰੱਗਸ ਜਾਂ ਕੋਈ ਕ੍ਰਿਮੀਨਲਸ ਨਾ ਤਾਂ ਉੱਥੇ ਜਾ ਸਕੇ ਔਰ ਨਾ ਵਹਾਂ ਸੇ ਯਹਾਂ ਇੱਥੇ ਆ ਸਕੇ। ਇਸੀ ਤਰ੍ਹਾਂ Haryana ਕੀ ਬਾਰਡਰ ਵੀ ਅਸੀਂ ਜੋ ਵੱਖ-ਵੱਖ ਨਾਕਾਬੰਦੀ ਕੀਤੀ ਗਈ ਹੈ।
ਪੰਜਾਬ ਪੁਲਿਸ ਦੇ ਕਿੰਨੇ ਨੌਜਵਾਨ ਜਿਹੜੇ ਤੈਨਾਤ ਕੀਤੇ ਗਏ, ਉਹਦੇ ਨਾਲ ਕਿਹੜੀਆਂ ਫੋਰਸਾਂ ਵੀ ਜਦੋਂ ਕਿੰਨੇ ਹੈਗੇ ਮੁਲਾਜ਼ਮ?
ਦੇਖੋ, ਜਿਤਨੇ ਵੀ ਜੋ ਇੰਟਰ ਸਟੇਟ ਨਾਕੇ, ਉੱਥੇ ਸੀਏਪੀਐਫ ਕੀ ਜੋ ਬੀਐਸਐਫ ਫੋਰਸ ਆਈ ਹੋਈ ਹੈ ਔਰ ਸਾਡੀ ਪੰਜਾਬ ਪੁਲਿਸ ਵੱਖ-ਵੱਖ ਜੋ ਬਾਰਾਂ ਬਾਰਾਂ ਘੰਟੇ ਕੀ ਸ਼ਿਫਟ ਮੇਂ ਅਸੀਂ ਡਿਊਟੀ ਉੱਥੇ ਲਗਾਈ ਹੋਈ ਹੈ।
ਇਹ ਸੀਗਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਭਾਗੀਰਥ ਮੀਨਾ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿਹੜਾ ਹੈਗਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈਗਾ ਤਾਂ ਜੋ ਕੋਈ ਗੱਲ ਸ਼ਰਾਰਤੀ ਅਨਸਰ ਹੈ ਜਿਹੜਾ ਹੈਗਾ ਕੋਈ ਸ਼ਰਾਰਤਬਾਜ਼ੀ ਨਾ ਕਰੇ ਸਕਣ, ਲੋਕ ਜਿਹੜੇ ਹੈਗੇ ਆ ਅਮਨ ਸ਼ਾਂਤੀ ਨਾਲ ਜਿਹੜੀਆਂ ਹੈਗੀਆਂ ਲੋਕ ਸਭਾ ਦੀਆਂ ਚੋਣਾਂ ਦਾ ਇਸਤੇਮਾਲ ਕਰ ਸਕਣ। ਲਿਵਿੰਗ ਇੰਡੀਆ ਲਈ ਮਨਪ੍ਰੀਤ ਸਿੰਘ ਮਲੋਟ।